आप देख सकते हैं, लगातार आंसू गैस के गोले छोड़े जा रहे हैं। आप live तस्वीरें देख सकते हैं। इस समय शंभू बॉर्डर पर इस समय यहाँ पर मौजूद हैं। बड़ी संख्या में आंसू गैस के गोले छोड़े गए हैं, जिसके बाद तमाम किसान इस समय दूसरी तरफ जाते हुए नजर आ रहे हैं और तस्वीरें देख सकते हैं वापसी जाते हुए।
ਸੋ ਹਕੂਮਤਾਂ ਆਪਣੀ ਆਈ ਤੇ ਆ ਗਈਆਂ ਆ। ਅੱਥਰੂ ਗੈਸ ਸੁੱਟੀ ਗਈ ਹੈ। ਬਹੁਤ ਬੁਰੀ ਤਰ੍ਹਾਂ ਉੱਥੋਂ ਨਿਕਲ ਕੇ ਆਏ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਡ ਪੁੱਟਣ ਵਾਸਤੇ
ਅੱਖਾਂ ਦੇ ਵਿੱਚ ਹੰਝੂ। ਬਾਈ ਜੀ, ਕੀ ਕਹੋਗੇ?
ਚੱਲ ਰਹੇ ਸੀ, ਪਰ ਇਸ ਤਰੀਕੇ ਨਾਲ ਕਦੀ ਸੋਚਿਆ ਨਹੀਂ ਸੀ। ਕੀ ਤੁਹਾਨੂੰ ਲੱਗਦਾ ਵੀ ਆਹ ਜਿਹੜੀ ਚੀਜ਼ ਸਰਕਾਰ ਨੇ ਹੁਣ ਕੀਤੀ ਹੈ, ਜਾਇਜ਼ ਹੈ?
ਬਹੁਤ ਨਜਾਇਜ਼ ਕਰ ਰਹੇ ਆ ਜੀ।
ਮਤਲਬ ਪੱਤਰਕਾਰ ਵੀ ਉੱਥੇ ਖੜੇ ਆ, ਅਸੀਂ ਵੀ ਉੱਥੇ ਕਵਰੇਜ ਵਾਸਤੇ ਗਏ ਆ, ਬਟ ਉਹ ਕਵਰੇਜ ਇਹਨਾਂ ਨੇ ਕੀ ਕਰਾਣੀ ਆ ਵੀ ਇਹਨਾਂ ਨੇ ਆਸਾ ਪਾਸਾ ਨਹੀਂ ਦੇਖਿਆ। ਇਹਨਾਂ ਨੇ ਸਿੰਪਲ ਇੱਕ ਚੀਜ਼ ਹੈ ਵੀ ਅੱਥਰੂ ਗੈਸ ਸੁੱਟੋ ਤੇ ਦੱਸਿਆ ਜਾਵੇ। ਬਹੁਤ ਸਾਰੇ ਨਹੀਂ ਵੀ ਪੈਰਾਂ ਦੇ ਵਿੱਚ ਡਿੱਗ ਰਹੀ ਸੀ ਅੱਥਰੂ ਗੈਸ ਤੇ ਨਿਕਲੇ ਆ ਤੇ ਨੌਜਵਾਨ, ਮਾਫ ਕਰਨਾ, ਖੈਰ ਕੋਈ ਨਹੀਂ, ਪਿਛਲੇ 2020 ਦਾ ਵੀ ਚੇਤਾ ਆ ਗਿਆ, ਉਦੋਂ ਵੀ ਇਹੀ ਹਾਲ ਸੀ ਸਾਡਾ। 2020 ਦੇ ਵਿੱਚ ਵੀ ਅਜਿਹਾ ਹੀ ਆਲਮ ਸੀਗਾ, ਅੱਥਰੂ ਗੈਸ ਦੇ ਗੋਲਿਆਂ ਦੇ ਵਿੱਚੋਂ ਲੰਘ ਕੇ ਹੀ ਗਏ ਸੀ। ਤੇ ਅੱਜ ਫੇਰ ਤੋਂ ਬਾਪੂ ਕੀ ਕਹੋਗੇ, ਅੱਜ ਫੇਰ ਤੋਂ ਹਕੂਮਤ ਨੇ 2020 ਵਾਲਾ ਹੀ ਕੰਮ ਕਰਤਾ ਹੈ, ਅੱਥਰੂ ਗੈਸ ਸੁੱਟੀ ਆ?
ਦੇਖੋ, ਹਕੂਮਤਾਂ ਨੇ ਕਰਨਾ ਹੀ ਹੁੰਦਾ, ਮਤਲਬ ਆਗੂ ਦੱਸਣਗੇ ਜੋ ਜੋ ਹਦਾਇਤਾਂ। ਇਹ ਵੱਡਾ ਸਮੁੰਦਰ ਆ, ਇਹ ਹਰ ਹਾਲਤ ਦ੍ਰਿੜ ਇਰਾਦੇ ਨਾਲ ਆਏ ਨੇ, ਵੱਡੀਆਂ ਤਿਆਰੀਆਂ ਨਾਲ ਆਏ ਨੇ। ਮੋਰਚਾ ਲਾਉਣਾ ਹੀ ਲਾਉਣਾ, ਉਹਦੇ ਰਾਹ ਹੋਰ ਨਿਕਲਣਗੇ, ਜੋ ਵੀ ਨਿਕਲਣਗੇ ਉਹ ਸਾਹਮਣੇ ਆ ਜਾਊਗਾ।
ਤੇ ਜੋ ਇਹ ਕਰ ਰਹੇ ਨੇ,
ਸਭ ਦੇ ਦ੍ਰਿੜ ਨੇ, ਇਸੇ ਲਈ ਆਏ ਆ, ਸਭ ਤਿਆਰ ਹੋ ਕੇ ਆਏ ਨੇ, ਕੋਈ ਕਿਸੇ ਲਈ ਨਹੀਂ।
ਚਲੋ ਜੀ, ਇਰਾਦੇ ਸਾਰਿਆਂ ਦੇ ਦ੍ਰਿੜ ਨੇ ਸਭ। ਆਹ ਦੇਖੋ, ਆਹ ਨੌਜਵਾਨ ਦੀ ਛਾਤੀ ਦੇ ਵਿੱਚ, ਛਾਤੀ 'ਚ ਗੋਲਾ ਵੱਜਿਆ ਇੱਥੇ।
ਆ ਨੀਲ ਪਿਆ ਤੁਸੀਂ ਦੇਖ ਸਕਦੇ ਹੋ ਇਹਦੀ ਛਾਤੀ ਤੇ। ਈਵਨ ਜਦੋਂ ਮੈਂ ਹੀ ਭੱਜਿਆ, ਸਾਹਮਣੇ ਸੀਗੇ, ਇੱਕ ਨੂੰ ਠੁੱਡਾ ਮਾਰ ਕੇ ਸਾਈਡ ਤੇ ਕੀਤਾ, ਬਟ ਫਿਰ ਵੀ ਜਿਹੜਾ ਸਾਹਮਣੇ ਬਲਾਸਟ ਹੋਇਆ ਉਹ ਸਿੱਧਾ ਮੂੰਹ ਤੇ ਗਿਆ ਤੇ ਉਦੋਂ ਨਾ ਮੈਨੂੰ ਪਤਾ ਸੀ ਮੇਰਾ ਕੈਮਰਾਮੈਨ ਕਿੱਥੇ ਆ ਤੇ ਨਾ ਕੁਝ ਹੋਰ। ਸੋ ਨੱਕ ਵੀ ਚੋਣ ਲੱਗ ਪਿਆ ਤੇ ਖਾਂਸੀ ਵੀ ਆਂਦੀ ਆ ਤੇ ਆ ਹੱਲੇ ਵੀ ਲੱਗੇ ਹੋਏ ਨੇ ਸੁੱਟਣ। ਕੀ ਕਹੋਗੇ ਵੀਰ ਤੁਸੀਂ ਇਹਨਾਂ ਦਾ?
ਜੋ ਮਰਜ਼ੀ ਕਰ ਲੈ ਜੀ।
ਬੈਰੀਕੇਡ ਫਿਰ ਤੋੜ ਕੇ ਜਾਣਾ ਹੀ ਆ ਬਾਹਰ।
ਕਮਾਲ ਕਰ ਜੀ, ਹਾਂ ਹਾਂ ਪੱਕਾ।
ਕੀ ਕਹੋਗੇ ਤੁਸੀਂ?
ਕਹਿਣਾ ਕਿਆ ਹੈ ਜੀ, ਹੁਣ ਆਪੇ ਧੱਕਾ ਕਰ ਰਹੀ ਹੈ ਸਰਕਾਰ। ਦੇਖੋ, ਅਸੀਂ ਤਾਂ ਰੋਡ ਵੀ ਨਹੀਂ ਜਾਮ ਕਰਿਆ ਹੈ।
ਬਿਲਕੁਲ, ਰੋਡ ਵੀ ਜਾਮ ਕੀਤੇ ਨੇ ਤੇ ਇਹਨਾਂ ਨੇ ਆਪ ਕੀਤੇ ਨੇ ਤੇ ਸਾਰੇ ਪਾਸੇ ਰੌਲਾ ਪੈ ਗਿਆ ਹੈ ਹੁਣ। ਤੇ ਹੁਣ ਖਿੱਚਾ ਧੂਈ ਜਿਹੜੀ ਹੈਗੀ ਆ ਉਹ ਸਿਖਰਾਂ ਵਾਲੀ ਹੋਣੀ ਹੈ। ਸਮਝ ਤਾਂ ਵੈਸੇ ਆ ਨਹੀਂ ਰਿਹਾ ਹੋਇਆ ਕੀ ਆ, ਪਰ ਇੰਨਾ ਆ ਵੀ ਉੱਥੋਂ ਇੱਥੇ ਤੱਕ ਭੱਜ ਭੱਜ ਕੇ ਆਂਦਿਆਂ ਪਤਾ ਨਹੀਂ ਲੱਗਿਆ ਕਿੱਦਾਂ ਆਏ ਆ। ਕੀ ਚਾਹੀਦਾ ਪੁੱਤ ਤੈਨੂੰ? ਆ ਇੱਧਰ ਵੀ ਲਗਾਤਾਰ ਬਲਾਸਟ ਹੋ ਰਹੇ ਨੇ, ਅਥਰੂ ਗੈਸ ਲਗਾਤਾਰ ਸੁੱਟੀ ਜਾ ਰਹੀ ਹੈ ਤੇ ਮੂੰਹ ਤੇ ਛਿੱਟੇ ਮਾਰ ਰਹੇ ਨੇ, ਕਿਉਂਕਿ ਗਿੱਲਾ ਰੁਮਾਲ ਅਗਰ ਕੋਲ ਹੋਵੇ ਤਾਂ ਗਿੱਲਾ ਕਰਨਾ। ਪੁੱਤ ਲਿਆ, ਮੈਂ ਕਰ ਦਿੰਦਾ ਆ। ਮੁੰਡਾ ਜਿਹੜਾ ਮੇਰੇ ਨਾਲ ਆ, ਉਹਨੂੰ ਵੀ ਰੁਮਾਲ ਗਿੱਲਾ ਕਰਨਾ ਆ। ਸੋ ਆ ਵੀਰ, ਇੱਕ ਰੁਮਾਲ ਗਿੱਲਾ ਕਰਕੇ ਦੇ ਦਿਓ ਪਹਿਲਾਂ। ਸੋ ਇਹਨਾਂ ਨੂੰ ਕਹਿੰਦੇ, ਕਿਉਂਕਿ ਆਹ ਮੁੰਡੇ ਜਿੰਨੇ ਨੌਜਵਾਨ ਇੱਥੇ ਆਏ ਆ, ਤੁਸੀਂ ਜਿਹੜੇ ਅਥਰੂ ਗੈਸ ਨਾਲ ਪ੍ਰਭਾਵਿਤ ਨੇ ਉਹ ਸਾਰੇ ਨੇ। ਮੇਰੇ ਕੈਮਰਾਮੈਨ ਦੀ ਅੱਖਾਂ ਵੀ ਬਿਲਕੁਲ ਲਾਲ ਹੋ ਗਈਆਂ ਆ, ਸਾਹ ਲੈਣਾ ਔਖਾ ਹੁੰਦਾ ਆ ਉਦੋਂ। ਤੇ ਰੁਮਾਲ ਲਿਆ ਭਰਾ, ਧੰਨਵਾਦ। ਸੋ ਆਲੇ ਪੁੱਤ, ਤੂੰ ਮੂੰਹ ਤੇ ਮਾਰ ਲਾ, ਮੈਂ ਹੱਥ ਮਾਰ ਲੈਣਾ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਐਦਾਂ ਕਵਰ ਨਹੀਂ ਹੋਣੀਆਂ। ਕੋਈ ਗੱਲ ਨਹੀਂ, ਉਹ ਵੀ ਮੇਰਾ ਪੁੱਤ ਲੱਗਾ ਆ, ਉਹ ਵੀ ਬਿਨਾਂ ਉੱਤੇ ਹੀ ਲੱਗਿਆ ਆ। ਠੀਕ ਹੈ, ਚਲੋ ਥੋੜੀ ਦੇਰ 5 ਮਿੰਟ ਅਸੀਂ ਕੱਟ ਮਾਰਦੇ, ਉਸ ਤੋਂ ਬਾਅਦ ਕੰਟੀਨਿਊ ਹੁੰਨੇ ਆ, ਕਿਉਂਕਿ ਕੈਮਰਾਮੈਨ ਜਿਹੜਾ ਉਹ ਵੀ ਵਿਚਾਰਾ ਬਹੁਤ ਹਾਲ ਉਹਦਾ ਬੁਰਾ ਬੁਰਾ ਹੋ ਗਿਆ ਆ। ਸੋ ਬਣੇ ਰਹੋ। ਫਿਲਹਾਲ ਸ਼ੰਭੂ ਬਾਰਡਰ ਜਿਹੜਾ ਆ ਉਹ ਖਾਲੀ ਹੋਇਆ, ਕਿਉਂਕਿ ਬਹੁਤ ਬੁਰੀ ਤਰ੍ਹਾਂ ਨਾਲ ਇੱਕ ਤੋਂ ਬਾਅਦ ਇੱਕ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਸੁੱਟੇ ਆ ਤੇ ਨੌਜਵਾਨ ਆਪਣੇ ਆਪਣੇ ਤਰੀਕੇ ਬਚੇ ਆ। ਆ ਇੱਕ ਨੂੰ ਪਤਾ ਸੀ, ਕੈਪ ਪਹਿਲਾਂ ਹੀ ਲਾ ਕੇ ਆਇਆ ਆ, ਗਿੱਲੀਆਂ ਬੋਰੀਆਂ ਹੱਥ 'ਚ ਫੜੀਆਂ ਆ ਨੌਜਵਾਨਾਂ ਨੇ, ਤਾਂ ਜੋ ਤਾਂ ਜੋ ਅਸੀਂ ਅਥਰੂ ਗੈਸ ਤੋਂ ਬਚਿਆ ਜਾ ਸਕੇ। ਸੋ ਆਪਣੇ ਆਪਣੇ ਤਰੀਕੇ ਸਾਰਿਆਂ ਨੇ ਮੂੰਹ ਬੰਨੇ ਆ। ਕੀ ਕਹੋਗੇ ਸਰਕਾਰ ਦੀ ਇਸ ਕਾਰਵਾਈ ਤੇ?
ਸਰਕਾਰ ਬਹੁਤ ਗੰਦੀ ਹੈ ਜੀ। ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ। ਇਹ ਸਾਡੀ ਸਾਰੇ ਦੇਸ਼ ਲਈ ਲੜਾਈ ਹੈ ਜੀ। ਇਹ ਜਿਹੜੀ ਲੜਾਈ ਹੈ ਐਮਐਸਪੀ ਦੀ ਗਰੰਟੀ ਦੀ, ਜਿਹੜੇ ਯੂਪੀ ਬਿਹਾਰ ਵਾਲਿਆਂ ਨੂੰ ਐਮਐਸਪੀ ਦੀ ਗਰੰਟੀ ਨਹੀਂ ਮਿਲ ਰਹੀ, ਹੋਰ ਸਟੇਟਾਂ ਨੂੰ ਐਮਐਸਪੀ ਦੀ ਗਰੰਟੀ ਨਹੀਂ ਮਿਲ ਰਹੀ। ਜਿਵੇਂ ਕਿ ਸਰਕਾਰ ਕਹਿੰਦੀ ਹੈ ਝੋਨੇ ਦਾ ਖਹਿੜਾ ਛੱਡੋ, ਪ੍ਰਦੂਸ਼ਣ ਨਾ ਕਰੋ। ਪ੍ਰਦੂਸ਼ਣ ਦਾ ਖਹਿੜਾ ਅਸੀਂ ਤਾਂ ਹੀ ਛੱਡਾਂਗੇ ਜੇ ਸਾਨੂੰ ਐਮਐਸਪੀ ਦੀ ਗਰੰਟੀ ਮਿਲੂਗੀ। ਹੁਣ ਮੱਕੀ ਦਾ ਐਮਐਸਪੀ ਰੇਟ 1840 ਰੁਪਏ ਆ ਵਿਕਦੀ 1000 ਰੁਪਏ ਨੂੰ ਆ, 800 ਰੁਪਏ ਨੂੰ, 700 ਰੁਪਏ ਨੂੰ।
ਜੀ,
ਇਹ ਦੱਸੋ ਸਾਨੂੰ ਐਮਐਸਪੀ ਕਿੱਥੇ ਮਿਲਦੀ ਆ? ਮੂੰਗੀ ਦਾ, ਮਸਰੀ ਦਾ ਰੇਟ 7000 8000 ਰੁਪਏ ਆ, ਉਹ ਵਿਕਦੀਆਂ 3-3000 ਤੇ ਆ। ਫਿਰ ਦੱਸੋ ਅਸੀਂ ਜੀਰੀ ਕਣਕ ਜੀਰੀ ਕਿਵੇਂ ਛੱਡਾਂਗੇ?
ਬਿਲਕੁਲ ਬਿਲਕੁਲ।
ਫਿਰ ਸਰਕਾਰ ਸਾਨੂੰ ਬਲੇਮ ਕਰਦੀ ਹੈ ਪ੍ਰਦੂਸ਼ਣ ਕਰਦੇ ਆ, ਐਂ ਕਰਦੇ ਆ। ਜਦੋਂ ਅਸੀਂ ਐਮਐਸਪੀ ਦੀ ਗਰੰਟੀ ਮੰਗਦੇ ਆ ਤਾਂ ਸਰਕਾਰ ਭੱਜਦੀ ਆ, ਆਹ ਕੁਝ ਕਰਦੇ ਆ। ਇਹਨਾਂ ਨੇ ਤਾਂ ਹੁਣ ਬਾਰਡਰ ਸੀਲ ਕਰਤੇ, ਜਾਣੀ ਪੰਜਾਬ ਨੂੰ ਲੈਦੇ ਹੀ ਦੇਸ਼ ਐਲਾਨਣ ਨੂੰ ਫਿਰਦੇ ਆ ਵੀ ਦੇਸ਼ ਬਣਾ ਲਓ।
ਅਸੀਂ ਉਹੀ ਕਹਿੰਦੇ ਆ ਵੀ ਜਾਂ ਤਾਂ ਐਲਾਨ ਹੀ ਕਰ ਦੋ ਨਾ ਕਿ ਪੰਜਾਬ ਇੱਕ ਅਲੱਗ ਮੁਲਕ ਆ।
ਅਲੱਗ, ਹਾਂ, ਅਲੱਗ ਮੁਲਕ ਆ, ਸਾਨੂੰ ਅਲੱਗ ਹੀ ਰਹਿਣ ਦਿਓ, ਅਸੀਂ ਆਪਣਾ ਖਾਈਏ ਨਾ ਖਾਈਏ, ਜੋ ਮਰਜ਼ੀ ਕਰੀਏ।
ਆਹ ਨੌਜਵਾਨ ਤੋਂ ਪਹਿਲਾਂ ਪੁੱਛਦੇ ਆ, ਮਾਸਕ ਲਗਾ ਕੇ ਆਇਆ, ਤੈਨੂੰ ਪਤਾ ਸੀ ਭਰਾ ਕਿ ਆਹ ਸਭ ਕੁਝ ਹੋਣਾ ਆ?
ਨਾ ਜੀ, ਪਤਾ ਨਹੀਂ ਸੀ। ਅਸੀਂ ਤਾਂ ਕੱਲ੍ਹ ਦੇ ਇੱਥੇ ਹਾਂ, ਕੱਲ੍ਹ ਆਏ ਸੀ ਤੇ ਅੱਜ ਪਤਾ ਨਹੀਂ ਸੀ। ਸ਼ਾਂਤਮਈ ਖੜੇ ਹਾਂ ਅਸੀਂ, ਕੁਝ ਬੰਦੇ ਪ੍ਰਦਰਸ਼ਨ ਕਰ ਰਹੇ ਸੀ ਹਨਾ ਉਹ, ਤੇ ਉਹਨਾਂ ਨੇ ਦਾਗੇ ਗੋਲੇ। ਫਿਰ ਉਹ ਬਾਈ ਜੀ ਖੜੇ ਸੀ, ਮੈਂ ਅੱਗੇ ਬਜਾ ਰਿਹਾ ਸੀ ਉਹਨਾਂ ਬੋਰੀ ਨਾਲ, ਤੇ ਉਹਨਾਂ ਨੇ ਆ ਕੇ ਮੈਨੂੰ ਮਾਸਕ ਪਾਤਾ। ਕਹਿੰਦੇ ਯਾਰ ਤੂੰ ਬਜਾ ਰਿਹਾ ਵੀ ਸੇਫਟੀ ਵਾਸਤੇ ਬਸ ਸਹੀ ਆ, ਤੂੰ ਲੈ ਲੈ, ਪਾ ਲੈ। ਉਹਨਾਂ ਨੇ ਮੇਰੇ ਪਾਤਾ ਜੀ।
ਚਲੋ, ਜਿੰਨੀ ਕੀ ਆਵਾਜ਼ ਤੁਹਾਨੂੰ ਸਮਝ ਆਈ ਹੋਗੀ ਮਾਸਕ ਦੇ ਵਿੱਚ, ਉਨੀ ਕੀ ਆ ਗਈ ਹੋਣੀ ਹੈ। ਪਰ ਗਿੱਲੀਆਂ ਬੋਰੀਆਂ ਹੱਥ 'ਚ ਨੇ ਕਿ ਅਥਰੂ ਗੈਸ ਦੇ ਅਗਰ ਗੋਲਾ ਉਹ ਸੁੱਟਦੇ ਨੇ ਤਾਂ ਬੋਰੀ ਗਿੱਲੀ ਅਗਰ ਉੱਤੇ ਸੁੱਟ ਦਿੱਤੀ ਜਾਵੇ ਤਾਂ ਕਾਫੀ ਹੱਦ ਤੱਕ ਉਹਦਾ ਅਸਰ ਮੁੱਕ ਜਾਂਦਾ ਆ। ਪਰ ਆਹ ਆਸੇ-ਪਾਸੇ ਚਾਰੋਂ ਪਾਸੇ ਮੈਂ ਕੈਮਰਾਮੈਨ ਨੂੰ ਕਹਾਂਗਾ ਗੋਲ ਘੁੰਮ ਕੇ ਦਿਖਾਇਆ ਜਾਵੇ। ਆ ਚਾਰੋਂ ਪਾਸੇ ਤੁਸੀਂ ਨਜ਼ਰ ਮਾਰ ਲਓ ਕਿ ਚਾਰੋਂ ਪਾਸੇ ਤੁਸੀਂ ਨਜ਼ਰ ਮਾਰ ਕੇ ਇੱਕ ਵਾਰ ਦੇਖ ਲਓ ਵੀ ਸਾਰੇ ਪਾਸੇ ਦਾ ਨਜ਼ਾਰਾ ਕੀ ਆ। ਠੀਕ ਹੈ, ਸੋ ਮੀਡੀਆ ਵੀ ਆਪਣੇ ਵੱਲੋਂ ਪੂਰਾ ਮੁਸਤੈਦ ਆ। ਹਰ ਪਾਸੇ ਜਿੱਧਰਲੇ ਪਾਸੇ ਤੁਸੀਂ ਨਜ਼ਰ ਮਾਰੋਗੇ ਹਰ ਪਾਸੇ ਜਕਾਰੇ ਲੱਗ ਰਹੇ ਨੇ, ਬੋਲੇ ਸੋ ਨਿਹਾਲ ਦੇ ਨਾਰੇ ਲੱਗ ਰਹੇ ਨੇ ਤੇ ਨੌਜਵਾਨੀ ਤਤਪਰ ਆ। ਇੱਕ ਵਾਰ ਪਿੱਛੇ ਬੇਸ਼ੱਕ ਹੋ ਗਏ ਸੀ, ਹੁਣ ਫੇਰ ਤੋਂ ਨੌਜਵਾਨੀ ਅੱਗੇ ਨੂੰ ਵਧਣ ਲੱਗੀ ਹੈ ਵੀ ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਦਿੱਲੀਏ ਸਾਡਾ ਹੱਕ ਇੱਥੇ ਰੱਖ। ਮੈਨੂੰ 2020 ਦੀ ਯਾਦ ਆ ਰਹੀ ਹੈ, ਉਦੋਂ ਵੀ ਇਹੀ ਸੀ, ਬੈਰੀਕੇਡ ਗੱਡੀਆਂ ਨਾਲ ਖਿੱਚ ਕੇ ਪਰਾਂ ਮਾਰੇ ਸੀ ਤੇ ਦਿੱਲੀ ਦੀ ਹਿੱਕ ਤੇ ਜਾ ਕੇ ਬਹਿ ਗਏ ਸੀ। ਮੈਨੂੰ ਲੱਗਦਾ ਨੌਜਵਾਨ ਹੁਣ ਉਹਦੀ ਤਿਆਰੀ ਕਰਨਗੇ। ਕੀ ਕਹੋਗੇ ਤੁਸੀਂ?
ਵੇਖੋ, ਤਿਆਰੀ ਤੇ ਪੂਰੀ। ਉਹਨਾਂ ਨੇ ਨਾ ਇੱਕ ਵਾਰੀ ਡਰਾਉਣ ਲਈ ਆਪਣਾ ਕੰਮ ਕਰ ਲਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਤਿਆਰੀ ਕਿੱਡੀ ਵੱਡੀ ਆ। ਠੀਕ ਆ, ਆਹ ਤੇ ਜਿਹੜੀਆਂ ਗੋਲੀਆਂ ਗਾਲੀਆਂ ਜੀਆਂ ਮਰਨ ਦੇ ਜਿਹੜੇ ਅਥਰੂ ਗੈਸ ਵਾਲੇ, ਇਹ ਤੇ ਸਾਡੇ ਨੌਜਵਾਨ ਉਦਾਂ ਹੀ ਚੁੱਕ ਚੁੱਕ ਮਾਰਦੇ ਆ। ਪਰਾਂ ਕਰ ਲੈਣ ਇਹਨਾਂ ਨੂੰ, ਲਾ ਲੈਣ ਦੇ ਜ਼ੋਰ। ਅਸੀਂ ਇਹਨਾਂ ਨੂੰ ਮੌਕਾ ਦਿੱਤਾ ਜੇ। ਖਾਲਸਾ ਕਦੀ ਪਹਿਲ ਨਹੀਂ ਕਰਦਾ।
ਉਹ ਸੁੱਟੀ ਜਾਂਦੇ ਆ, ਉਹ ਸੁੱਟੀ ਜਾਂਦੇ ਆ।
ਸੁੱਟਣ ਦਿਓ, ਖਾਲਸਾ ਕਦੀ ਪਹਿਲ ਨਹੀਂ ਕਰਦਾ। ਇਹਨਾਂ ਨੇ ਪਹਿਲ ਕੀਤੀ ਆ।
ਠੀਕ ਆ, ਇਹਨਾਂ ਦੀ ਪਹਿਲ ਦਾ ਜਵਾਬ ਹੁਣ ਠੁਕਾ ਕੇ ਦਵਾਂਗੇ। ਇਹ ਵੇਖਿਓ ਕਿੱਡੀ ਛੇਤੀ ਪੁੱਟ ਪਟਾ ਕੇ ਪਰਾਂ ਜਾਂਦੇ ਆ ਸਾਰੇ। ਤੁਸੀਂ ਵੇਖੋ ਕਿੱਡੀ ਜ਼ੋਰਾਂ ਨਾਲ ਡਏ ਆ, ਕਰ ਲੈਣ ਲਾ ਲੈਣ ਜ਼ੋਰ ਕਿੰਨਾ ਗਿਆ।
ਬਿਲਕੁਲ, ਮੈਂ ਕੈਮਰਾਮੈਨ ਨੂੰ ਕਹੂੰਗਾ ਉਧਰ ਵੀ ਦਿਖਾਓ। ਦੇਖੋ, ਲਗਾਤਾਰ ਅਥਰੂ ਗੈਸ ਸੁੱਟੀ ਜਾ ਰਹੀ ਹੈ, ਲਗਾਤਾਰ ਅਥਰੂ ਗੈਸ ਦੇ ਗੋਲੇ ਦੇਗੇ ਜਾ ਰਹੇ ਨੇ। ਈਵਨ ਕੀ ਆ, ਇੱਧਰ ਮੀਡੀਆ ਜਿੱਥੇ ਖੜਿਆ ਆ, ਮੀਡੀਆ ਦੀ ਓਵੀਜ਼ ਨੇ ਉਧਰਲੇ ਪਾਸੇ ਤੱਕ ਸੁੱਟ ਦਿੱਤਾ ਗਿਆ ਆ। ਆ ਇੱਧਰ ਦਾ ਮੀਡੀਆ ਖੜਿਆ ਆ, ਮੀਡੀਆ ਦੀ।
ਭਾਜੀ ਵੇਖੋ, ਗੱਲ ਇਹ ਆ ਵੀ ਇਹ ਵੇਲੇ ਦੇ ਹਾਲਾਤ ਇਹ ਆ ਵੀ ਪੰਜਾਬ ਤੇ ਭਾਰਤ ਦਾ ਬਾਰਡਰ ਬਣ ਗਿਆ ਜੋ ਮੈਨੂੰ ਲੱਗਣ ਡਿਆ। ਇੱਕ ਪਾਸੇ ਇੱਧਰ ਤਾਰਾਂ ਲੱਗੀਆਂ, ਇੱਕ ਪਾਸੇ ਇੱਧਰ ਲੱਗੀਆਂ, ਫਿਰ ਅਸੀਂ ਕੀ ਸਮਝੀਏ? ਇਹ ਤਾਂ ਮੀਡੀਆ ਨੂੰ ਨਹੀਂ ਬਖਸ਼ਿਆ ਜਾ ਰਿਹਾ। ਉਹ ਵੇਖੋ ਮੀਡੀਆ ਦੀ ਵੈਨਾਂ ਦੇ ਵਿੱਚ ਵੱਜੇ ਨੇ ਗੋਲੇ ਆ ਕੇ।
ਬਿਲਕੁਲ, ਮੀਡੀਆ ਦੀਆਂ ਵੈਨਾਂ, ਮੀਡੀਆ ਵਾਲੇ ਸਾਰੇ ਭੱਜੇ ਆ ਪਹਿਲਾਂ।
ਪਰ ਹੁਣ ਫਿਰ ਇੱਥੇ ਮੀਡੀਆ ਨੂੰ ਵੀ ਇੱਕ ਵਧੀਆ ਰੋਲ ਨਿਭਾਉਣਾ ਚਾਹੀਦਾ, ਜਿਹੜਾ ਕਹਿੰਦੇ ਨੇ ਕਈ ਵਾਰੀ ਪਿਛਲੀ ਵਾਰੀ ਬੜਾ ਪ੍ਰੋਪਗੈਂਡਾ ਮੀਡੀਆ ਨੇ ਕੀਤਾ ਸੀਗਾ, ਨੈਸ਼ਨਲ ਮੀਡੀਆ ਨੂੰ ਇਹ ਵਿਖਾਉਣਾ ਚਾਹੀਦਾ ਵੀ ਪੰਜਾਬ ਦੇ ਨਾਲ, ਪੰਜਾਬ ਦੇ ਕਿਸਾਨ ਨਾਲ ਕਿੱਡਾ ਧੱਕਾ ਹੋ ਰਿਹਾ। ਜੇ ਨਹੀਂ ਵਿਖਾਉਂਦਾ ਤੇ ਮੀਡੀਆ ਨੂੰ ਫਿਰ ਜਿੱਦਾਂ ਅੱਗੇ ਗੋਦੀਆ ਮੀਡੀਆ ਕਿਹਾ ਜਾਂਦਾ, ਉਦਾਂ ਹੀ ਕਿਹਾ ਜਾਊਗਾ।
ਨੈਸ਼ਨਲ ਮੀਡੀਆ ਤਾਂ ਹੁਣ ਵੀ ਕਹਿ ਰਿਹਾ ਵੀ ਸ਼ਾਇਦ ਖਾਲਿਸਤਾਨੀ ਸਮਰਥਕ ਜਿਹੜੇ ਹੈਗੇ ਨੇ ਉਹ ਤੁਰਿਆ ਦਿੱਲੀ ਵੱਲ ਨੂੰ।
ਆ ਸਾਰੇ ਇੰਨੇ ਆ ਜੇ ਐਡੇ ਖਾਲਿਸਤਾਨੀ ਹੋ ਗਏ, ਕੈਮਰਾ ਮਾਰ ਕੇ ਵੇਖ ਲਓ ਕਿੱਥੋਂ ਤੱਕ ਆ। ਇਹ ਕਿਸਾਨ ਆ ਦੇਸ਼ ਦਾ, ਇਹਨੂੰ ਬਦਨਾਮ ਕਰਨ ਲਈ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ ਬਹੁਤ ਕੁਝ ਕਿਹਾ ਜਾਊਗਾ, ਪਰ ਇਹ ਖਾਲਿਸਤਾਨੀ ਨਹੀਂ, ਇਹ ਸਾਰੇ ਕਿਸਾਨ ਨੇ ਦੇਸ਼ ਦੇ, ਆਪਣਾ ਹੱਕ ਲੈਣ ਆਏ ਆ। ਜੇ ਇਹੋ ਜਿਹੇ ਨਾ ਦਿਓਗੇ ਤੇ ਫਿਰ ਇਹਨਾਂ ਨੇ ਗੁੱਸਾ ਆਊਗਾ, ਹੋਰ ਭੜਕਣਗੇ, ਫਾਇਦਾ ਕੀ ਆ? ਇਹਨਾਂ ਨੂੰ ਸਗੋਂ ਸ਼ਾਂਤੀ ਦੀ ਅਪੀਲ ਕਰਨੀ ਚਾਹੀਦੀ ਹੈ, ਇਹੋ ਜਿਹੀ ਪਹਿਲਾਂ ਨਹੀਂ ਕਰਨੀ ਚਾਹੀਦੀਆਂ।
ਬਿਲਕੁਲ, ਸ਼ਾਂਤੀ ਦੀ ਅਪੀਲ ਕਰਨੀ ਚਾਹੀਦੀ, ਇਹੋ ਜਿਹੀ ਪਹਿਲ ਨਹੀਂ ਕਰਨੀ ਚਾਹੀਦੀ, ਕਿਉਂਕਿ ਅਥਰੂ ਗੈਸ ਚੜੀ ਬਹੁਤ ਗੰਦੀ। ਸੋ ਮੈਂ ਇਹੀ ਕਹਾਂਗਾ ਵੀ ਸਰਕਾਰਾਂ ਜਿੰਨਾ ਮਰਜ਼ੀ ਜ਼ਬਰ ਕਰ ਲੈਣ, ਪਰ ਆ ਜਿਹੜੀ ਆਪ ਮੁਹਾਰੇ ਇਹ ਕਿਸੇ ਦੇ ਸੱਦੇ ਤੇ ਨਹੀਂ ਆਈ, ਇਹ ਕੌਮ ਦਾ ਜਜ਼ਬਾ ਆ ਤੇ ਇਹ ਆਪ ਮੁਹਾਰੇ ਇੱਥੇ ਪਹੁੰਚੇ ਤੇ ਇਹਨਾਂ ਨੂੰ ਅਥਰੂ ਗੈਸ ਦੇ, ਜਿਹਦਾ ਨੌਜਵਾਨ ਨੇ ਦੱਸਿਆ, ਅਥਰੂ ਗੈਸ ਦੇ ਗੋਲੇ ਸਾਨੂੰ ਕੋਈ ਫਰਕ ਨਹੀਂ ਪਾ ਸਕਦੇ।
ਇਹ ਜਜ਼ਬਾ ਆ ਕੌਮ ਦਾ।
ਜਦ ਅਸੀਂ ਤੁਰੇ ਆ ਮੋਰਚਾ ਫਤਿਹ ਕਰਨ ਨੂੰ ਤਾਂ ਫਤਿਹ ਕਰਕੇ ਹੀ ਆਵਾਂਗੇ।
ਇਹ ਪੰਜਾਬ ਦੀ ਨੌਜਵਾਨੀ ਨੇ ਹਿੱਕਾਂ 'ਚ ਗੋਲੀਆਂ ਖਾਧੀਆਂ। ਇਹ ਅਥਰੂ ਗੈਸ ਦੇ ਅਥਰੂ ਕੀ, ਇੰਨੇ ਕੁ ਅਥਰੂ ਤੇ ਕਿਸੇ ਦੇ ਘਰ ਲਾਸ਼ ਆ ਜੇ ਤੇ ਉਹ ਤੋਂ ਵੱਧ ਵਹਿ ਜਾਂਦੀ ਹੈ ਕਿੰਨੇ ਕਿੰਨੇ ਕਿਤੇ। ਠੀਕ ਆ, 700 ਲਾਸ਼ ਪਿਛਲੀ ਵਾਰੀ ਗਈ ਘਰਾਂ ਨੂੰ ਇਸੇ ਅੰਦੋਲਨ 'ਚੋਂ, ਉਦੋਂ ਨੂੰ ਅਥਰੂ ਵੇ ਹੁਣ ਵਾਲਣ ਕੀ ਹੋ ਜਾਊਗਾ ਕਿਤੇ।
ਬਿਲਕੁਲ,
ਪਰ ਇਹਨਾਂ ਨੇ ਪਹਿਲ ਕੀਤੀ ਆ, ਗਲਤ ਗੱਲ ਆ, ਭਾਰਤ ਸਰਕਾਰ ਵਾਸਤੇ ਸ਼ਰਮਨਾਕ ਗੱਲ ਆ ਜਿਨ੍ਹਾਂ ਨੇ ਪਹਿਲ ਕੀਤੀ ਆ। ਅਜੇ ਕਿਸੇ ਦੀ ਕੋਈ ਮੂਵਮੈਂਟ ਨਹੀਂ, ਕਿਉਂਕਿ ਉਧਰ ਮੀਟਿੰਗ ਚੱਲ ਰਹੀ ਆ। ਕਿਸਾਨਾਂ ਨੇ ਅਜੇ ਆਪਣਾ ਹੁਕਮ ਦੇਣਾ ਸੀਗਾ ਵੀ ਚੱਲਣਾ ਕੀ ਆ, ਪਰ ਇਹਨਾਂ ਨੇ ਜਿਹੜੀ ਪਹਿਲ ਕੀਤੀ ਆ ਬਹੁਤ ਗਲਤ ਆ। ਉਹ ਵੇਖੋ ਨੌਜਵਾਨ ਆਹ ਖੋ ਜ਼ਖਮੀ ਹੋਇਆ, ਉਹਦੇ ਵਿੱਚ ਉਹਦੇ ਵੱਜਾ ਅਥਰੂ ਗੈਸ ਦਾ ਗੋਲਾ।
ਆ ਨੌਜਵਾਨ ਦੇ ਅਥਰੂ ਗੈਸ ਦਾ ਗੋਲਾ ਵੱਜਿਆ ਆ। ਆ ਜਾਓ, ਪੁੱਛਦੇ ਆ ਉਹਦਾ ਵੀ ਹਾਲ ਚਾਲ ਦੇਖਦੇ ਆ। ਤੇ ਤੂੰ ਜਾ ਕੇ ਪੁੱਤ ਭੱਜ ਕੇ ਕਵਰ ਕਰ ਉਹਨੂੰ, ਅੱਗੇ ਚੱਲ ਜਾ, ਭੱਜ ਜਾ,
ਇਹ ਟਾਰਗੇਟ ਕੀਤਾ ਜਾ ਰਿਹਾ ਜਾਣ ਬੁੱਝ ਕੇ ਨੌਜਵਾਨਾਂ ਨੂੰ, ਡਰੋਨ ਦੇ ਰਾਹੀਂ ਸੁੱਟੇ ਜਾ ਰਹੇ ਨੇ।
ਭੱਜ ਜਾ, ਭੱਜ ਜਾ, ਭੱਜ ਜਾ ਅੱਗਿਓਂ। ਆ ਨੌਜਵਾਨ ਦੇ ਸੱਟ ਲੱਗੀ ਹੈ ਤੇ ਗੋਲਾ ਮੂੰਹ ਤੇ ਵੱਜਿਆ ਆ ਤੇ ਬਲੀਡਿੰਗ ਲਗਾਤਾਰ ਹੋ ਰਹੀ ਹੈ। ਤੇ ਜ਼ਖਮੀ ਹੋਏ ਸਿੰਘ ਨੂੰ ਇੱਕ ਪਾਸੇ ਲੈ ਕੇ ਚੱਲੇ ਆ। ਤੇ ਆਬਵੀਅਸ ਹੈ ਵੀ ਸਾਡਾ ਆਪਣਾ ਫਰਜ਼ ਬਣਦਾ, ਹਕੂਮਤਾਂ ਨੂੰ ਵੀ ਦੇਖਣਾ ਬਣਦਾ ਵੀ ਆਹ ਸਿੰਘ ਦਾ ਕੀ ਕਸੂਰ ਹੈ। ਇੱਥੇ ਆਪਣੇ ਹੱਕਾਂ ਵਾਸਤੇ ਪਹੁੰਚੇ ਆ, ਆਪਣੇ ਹੱਕਾਂ ਵਾਸਤੇ ਇੱਥੇ ਜਿਹੜੇ ਪਹੁੰਚੇ ਆ ਤੇ ਉਹਨਾਂ ਦੇ ਨਾਲ ਆਹ ਹੋ ਰਿਹਾ ਆ। ਅੱਗੇ ਹੋ ਕੇ ਸ਼ਾਟਸ ਲੈ ਲਓ। ਸੋ ਫਾਸਟ ਏਡ ਵਾਸਤੇ ਲੈ ਕੇ ਜਾ ਰਹੇ ਨੇ ਸਿੰਘ ਨੂੰ। ਤੇ ਆਬਵੀਅਸ ਹੈ ਵੀ ਇਹ ਪਹਿਲੀ ਤਸ਼ੱਦਦ ਨਹੀਂ ਹੈ, ਬੜੀਆਂ ਤਸ਼ੱਦਦਾਂ ਪਹਿਲਾਂ ਵੀ ਹੋਈਆਂ ਆ, ਨੌਜਵਾਨ ਬੜੇ ਜ਼ਖਮੀ ਪਹਿਲਾਂ ਵੀ ਹੋਏ ਆ। ਤੇ 2020 ਵਾਲਾ ਮੋਰਚਾ ਵੀ ਯਾਦ ਹੈ ਤੇ ਆਹ ਹੁਣ ਵਾਲਾ ਵੀ ਯਾਦ ਹੈ, ਤੇ ਕਿਹੜੇ ਤਰੀਕੇ ਨਾਲ ਮੋਰਚਾ ਜਿੱਤਿਆ ਜਾਂਦਾ, ਕਿਹੜੇ ਤਰੀਕੇ ਨਾਲ ਬਰੂਹਾਂ ਤੇ ਜਾਇਆ ਜਾਂਦਾ ਹੈ। ਸੋ ਕਵਰ ਕਰ ਰਹੇ ਹਾਂ, ਕਰਦੇ ਰਹਾਂਗੇ, ਦੱਸਾਂਗੇ ਵੀ ਆਖਿਰ ਦਿੱਲੀ ਦੀਆਂ ਬਰੂਹਾਂ ਤੇ ਜਾਣ ਵਾਸਤੇ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਆਵਾਮ ਕਿੰਨੀ ਕੀ ਬੇਚੈਨ ਹੈ ਜਾਂ ਕਿੰਨੀ ਕੀ ਬੇਤਾਬ ਹੈ। ਸੋ ਜਿੱਥੇ ਤੱਕ ਤੁਸੀਂ ਨਜ਼ਰ ਮਾਰੋ, ਮਤਲਬ ਨੌਜਵਾਨ ਖੜੇ ਆ, ਬਜ਼ੁਰਗ ਖੜੇ ਆ, ਕਿਸਾਨ ਆਗੂ ਖੜੇ ਆ ਤੇ ਜਕਾਰੇ ਛੱਡ ਰਹੇ ਨੇ, ਜਕਾਰੇ ਲੱਗ ਰਹੇ ਨੇ। ਤੇ ਉਮੀਦ ਇਹੀ ਹੈ ਕਿ ਨੌਜਵਾਨ ਕਿੱਲੇ ਪੱਟ ਕੇ ਅੱਗੇ ਲੰਘ ਹੀ ਜਾਣਗੇ। ਤੇ ਸਤਿ ਸ੍ਰੀ ਅਕਾਲ ਜਕਾਰੇ ਲੱਗ ਰਹੇ ਨੇ। ਤੇ ਹੁਣ ਸਾਹ ਲੈ ਲਈਏ ਥੋੜਾ ਜਿਹਾ, ਅਸੀਂ ਵੀ ਕੰਟੀਨਿਊ ਅੱਗੇ ਕਰਦੇ ਹਾਂ। ਹਕੂਮਤਾਂ ਨੇ ਆਪਣੀ ਪਹਿਲ ਕਰ ਦਿੱਤੀ ਹੈ, ਪਹਿਲਾਂ ਵੀ ਮਤਲਬ ਅਥਰੂ ਗੈਸ ਦੇ ਗੋਲੇ ਸੁੱਟੇ ਆ ਤੇ ਹੁਣ ਫੇਰ ਤੋਂ ਸੁੱਟੇ ਜਾ ਰਹੇ। ਈਵਨ ਮੀਡੀਆ ਜਿੱਥੇ ਖੜਾ ਉਧਰਲੇ ਪਾਸੇ ਸੁੱਟੇ ਜਾ ਰਹੇ ਤੇ ਇੱਕ ਸਿੰਘ ਬੁਰੀ ਤਰ੍ਹਾਂ ਜ਼ਖਮੀ ਵੀ ਹੋਇਆ ਆ। ਕੀ ਕਹੋਗੇ ਤੁਸੀਂ ਆਹ ਕਾਰਵਾਈ ਦੇਖ ਕੇ?
ਇਹ ਜ਼ਬਰ ਜ਼ੁਲਮ ਹੋ ਰਿਹਾ ਹੈ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ ਮੋਦੀ ਸਰਕਾਰ ਵੱਲੋਂ। ਤੇ ਸੈਂਟਰ ਦੀ ਸਰਕਾਰ ਅਮਿਤ ਸ਼ਾਹ ਜਿੰਨੀ ਮੈਜੋਰਟੀ ਹੈ, ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਅੱਜ ਅਥਰੂ ਗੈਸ ਦੇ ਗੋਲੇ ਨੌਜਵਾਨੀ ਦੇ ਉੱਤੇ, ਲਾਠੀ ਚਾਰਜ, ਕੈਮੀਕਲ ਪਾਇਆ ਹੋਇਆ ਜਿਨ੍ਹਾਂ ਦਾ ਆ ਤੁਸੀਂ ਇਹ ਪ੍ਰਭਾਵ ਸਾਰਾ ਵੇਖ ਰਹੇ ਹੈ। ਜਦ ਕਿ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ ਕੀ ਕੁਛ ਕੀਤਾ ਹੈ, ਕਿਸਾਨਾਂ ਨੇ ਜਾਇਜ਼ ਮੰਗਾਂ ਜਿਹੜੀਆਂ ਤੇ ਉਹ ਮੰਨਣ ਦੀ ਬਜਾਏ ਅੱਜ ਜ਼ਬਰਦਸਤੀ ਇਹ ਸਾਰਾ ਕੁਝ ਸਰਕਾਰ ਕਰ ਰਹੀ ਹੈ। ਪਰ ਇਹ ਜ਼ਬਰ ਆ ਜਿਹੜਾ ਇੰਨਾ ਨਹੀਂ ਚੱਲਣਾ। ਇਹ ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਐ। ਸੈਂਟਰ ਨੇ ਸਾਡੇ ਨਾਲ ਪਹਿਲਾਂ ਤੋਂ ਹੀ, ਦਿੱਲੀ ਨੇ, ਹਕੂਮਤ ਨੇ ਸਾਡੇ ਨਾਲ ਸਾਡਾ ਅਕਾਲ ਤਖਤ ਢਾਹ ਦਿੱਤਾ, ਸਾਡੀ ਜਵਾਨੀ ਦੇ ਮੁਕਾਬਲੇ ਬਣਾਏ, ਸਾਡੇ ਪਾਣੀ ਖੋਹ ਲਏ ਸਾਥੋਂ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਸਾਡੀਆਂ ਯੂਨੀਵਰਸਿਟੀਆਂ ਖੋਹ ਲਈਆਂ। ਇਸ ਤਰ੍ਹਾਂ ਸਾਡੇ ਨਾਲ ਰੋਜ਼ਾਨਾ ਜਿਹੜਾ ਬੇਇਨਸਾਫੀ ਹੋ ਰਹੀ ਹੈ 47 ਤੋਂ ਲੈ ਕੇ ਅੱਜ ਤੱਕ ਸਾਨੂੰ ਕੋਈ ਵੀ ਹੱਕ ਜਿਹੜਾ ਸਾਨੂੰ ਦਿੱਤਾ ਨਹੀਂ ਗਿਆ ਸਾਨੂੰ ਅੱਜ ਤੱਕ। ਅਸੀਂ ਉਸ ਹੱਕਾਂ ਲਈ ਲੜ ਰਹੇ ਹਾਂ। ਅਸੀਂ ਹੋਰ ਕੀ ਕਰ ਸਕਦੇ ਹਾਂ? ਸਾਡੀ ਮਜਬੂਰੀ ਹੈ ਸੰਘਰਸ਼ ਕਰਨਾ ਤੇ ਇਹ ਸਰਕਾਰ ਆ ਜਿਹੜੀ ਅੱਜ ਜ਼ਬਰ ਜ਼ੁਲਮ ਤੇ ਉਤਰੀ ਹੋਈ ਹੈ।
ਬਿਲਕੁਲ, ਤੇ ਕਿਉਂਕਿ ਡਰੋਨ ਦੇ ਜ਼ਰੀਏ ਵੀ ਉਧਰੋਂ ਦਿੱਲੀ ਵੱਲੋਂ ਨਜ਼ਰ ਪੂਰੀ ਰੱਖੀ ਜਾ ਰਹੀ ਹੈ, ਪਿੱਛੇ ਡਰੋਨ ਉੱਡਦਾ ਹੋਇਆ ਨਜ਼ਰ ਆ ਰਿਹਾ ਹੈ, ਲਗਾਤਾਰ ਇਹਨਾਂ ਨਜ਼ਰ ਬਣਾਈ ਹੋਈ ਹੈ। ਤੇ ਇਧਰੋਂ ਤਾਂ ਕਿਸਾਨਾਂ ਵੱਲੋਂ ਤਾਂ ਹੱਲੇ ਕੁਝ ਨਹੀਂ ਸੀ ਕੀਤਾ ਗਿਆ, ਉਧਰੋਂ ਅਥਰੂ ਗੈਸ ਦੇ ਗੋਲੇ ਪਹਿਲਾਂ ਹੀ ਸੁੱਟਣੇ ਸ਼ੁਰੂ ਕਰ ਦਿੱਤੇ ਗਏ।
ਕਿਸਾਨ ਤਾਂ ਸਾਰੇ ਨੌਜਵਾਨ ਆ ਜਿਹੜੇ ਉਹ ਸ਼ਾਂਤਮਈ ਤਰੀਕੇ ਦੇ ਨਾਲ ਖੜੇ ਆ ਤੇ ਪਹਿਲਾਂ ਹੀ ਸਰਕਾਰ ਨੇ, ਖੱਟੜ ਸਰਕਾਰ ਨੇ ਗੋਲੇ ਦਾਗ ਦਿੱਤੇ ਆ। ਜਿਵੇਂ ਪਹਿਲਾਂ ਵੀ ਜਦੋਂ ਸੰਘਰਸ਼ ਚੱਲਿਆ ਸੀ, ਇੱਥੇ ਰੋਕਿਆ ਜਾਂਦਾ ਸੀ, ਇੱਥੋਂ ਵਾਪਸ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਜਦੋਂ ਬਾਰਡਰ ਭੰਨਿਆ ਸੀ, ਉਦੋਂ ਜਵਾਨੀ ਨੇ ਸਾਰਾ ਕੁਝ ਚੱਕਤਾ ਸੀ। ਪਰ ਅੱਜ ਸਾਡੀ ਲੀਡਰਸ਼ਿਪ ਆ ਜਿਹੜੀ ਉਹ ਪਿੱਛੇ ਇੱਥੇ ਆ ਰਹੇ ਹੈ ਤੇ ਜਦੋਂ ਆਉਣਗੇ ਉਹ ਦੱਸਣਗੇ ਵੀ ਕੀ ਕਰਨਾ, ਕੀ ਨਹੀਂ ਕਰਨਾ, ਜਾਂ ਇੱਥੇ ਬੈਠਣਾ ਹੈ, ਜਿਵੇਂ ਵੀ ਕਰਨਾ ਹੈ ਉਹ ਸਾਰਾ ਦੱਸਣਗੇ। ਇਹ ਸਰਕਾਰ ਜ਼ਬਰ ਜ਼ੁਲਮ ਜਿਹੜਾ ਇਹ ਇੱਕ ਨਾ ਇੱਕ ਦਿਨ ਇਹਨੂੰ ਜਿਹੜਾ ਜਵਾਬ ਲੋਕ ਦੇਣਗੇ ਆਉਣ ਵਾਲੇ 24 ਦੇ ਵਿੱਚ।
ਕੀ ਲੱਗਦਾ ਵੀ ਹੁਣ ਫਤਿਹ ਕਰਨੀ ਹੈ ਦਿੱਲੀ, ਲੰਘ ਜਾਂਗੇ ਬਾਰਡਰ ਤੋੜੇ? ਕੀ ਲੱਗਦਾ ਨੌਜਵਾਨੀ ਦਾ ਜੋਸ਼ ਦੇਖ ਕੇ?
ਇਹ ਆਗੂਆਂ ਦੇ ਸਿਰ ਤੇ ਹੈ, ਜਿਵੇਂ ਉਹ ਫੈਸਲਾ ਲੈਣਗੇ। ਜਵਾਨੀ ਤਾਂ ਆਪਦਾ ਜ਼ੋਰ ਲਾਊਗੀ, ਪਰ ਜੇ ਉਹ ਆਰਡਰ ਕਰਨਗੇ ਤਾਂ।
ਬਿਲਕੁਲ, ਤੇ ਉਮੀਦ ਇਹੀ ਹੈ ਵੀ ਅਜਿਹੇ ਆਰਡਰ ਕੋਈ ਵੀ ਨਾ ਕਰਨੇ ਪੈਣ ਜਿਹਦੇ ਨਾਲ ਨੌਜਵਾਨੀ ਦਾ ਮਾੜਾ ਮੋਟਾ ਵੀ ਘਾਣ ਹੋਵੇ, ਨੁਕਸਾਨ ਹੋਵੇ। ਤੇ ਕੇਂਦਰ ਨੂੰ ਵੀ ਇਹ ਸੋਚਣਾ ਬਣਦਾ ਆ ਵੀ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ ਉਹਨਾਂ ਤੋਂ ਕੇਂਦਰ ਮੁਨਕਰ ਹੋਈ ਹੈ। ਇਹਨਾਂ ਨੌਜਵਾਨਾਂ ਦਾ, ਇਹਨਾਂ ਕਿਸਾਨਾਂ ਦਾ ਕੋਈ ਦੋਸ਼ ਨਹੀਂ ਉਹਦੇ ਵਿੱਚ, ਦੋਸ਼ ਕੇਂਦਰ ਸਰਕਾਰ ਦਾ ਹੈ। ਤੇ ਉੱਤੇ ਇੱਕ ਕਹਿੰਦੇ ਚੋਰੀ ਉੱਤੋਂ ਸੀਨਾ ਜ਼ੋਰੀ, ਤੇ ਆਹ ਸੀਨਾ ਜ਼ੋਰੀ ਚੱਲ ਰਹੀ ਹੈ। ਇਸ ਲਈ ਹਜੇ ਵੀ ਸਮਾਂ ਆ, ਸੰਭਲ ਜਾਓਗੇ ਤਾਂ ਠੀਕ ਹੈ, ਨਹੀਂ ਸੰਭਲੋਗੇ ਤਾਂ ਸਿਰਫ ਆਹ ਇੱਕ ਰਾਹ ਨਹੀਂ ਹੈਗਾ ਦਿੱਲੀ ਦੀ ਹਿੱਕ ਤੇ ਪਹੁੰਚਣ ਵਾਸਤੇ, ਬਹੁਤ ਰਾਹ ਨੇ ਤੇ ਇਹ ਰਾਹ ਖੋਲਣੇ ਜਾਣਦੇ ਆ।
ਹਾਂ, ਕੌਮ ਬੜੀ ਸੂਰਮਗਤੀ ਕਰਦੀ ਆਈ ਹੈ, ਬਹਾਦਰ ਕੌਮ ਹੈ ਤੇ ਬੜਾ ਕੁਝ ਕੌਮ ਨੇ ਕੀਤਾ।
ਆਹ ਕੁਛ ਵੱਡਾ ਡਰੋਨ ਆਇਆ, ਇਹਦੇ ਵਿੱਚ ਕੁਛ ਹੈਗਾ। ਆ ਜਾ ਪੁੱਤ, ਕੋਈ ਗੱਲ ਨਹੀਂ, ਉਹ ਦੇਖ ਰਹੇ ਨੇ ਇਹ ਕੀ ਸੁੱਟਦੇ ਨੇ ਕੀ ਨਹੀਂ ਸੁੱਟਦੇ। ਕਵਰ ਕਰ ਉੱਤੇ।
ਬੜਾ ਸਰਕਾਰਾਂ ਨੇ ਪਹਿਲਾਂ ਬੜਾ ਜ਼ੁਲਮ ਕੀਤਾ ਹੈ। ਅਕਾਲ ਤਖਤ ਤੇ ਜਦੋਂ ਫੌਜਾਂ ਚਾੜੀਆਂ ਟੈਂਕਾਂ ਤੋਪਾਂ ਦੇ ਨਾਲ, ਕਿੰਨੀ ਜਵਾਨੀ ਸ਼ਹੀਦ ਕੀਤੀ। ਤੇ ਉਸੇ ਤਰ੍ਹਾਂ ਇਹ ਤਾਂ ਸਿੱਖਾਂ ਨੂੰ ਤੇ ਮੁਸਲਮਾਨ ਕੌਮ ਨੂੰ ਇਹ ਖਤਮ ਕਰਨ ਤੇ ਤੁਲੇ ਹੋਏ ਹੈ ਤੇ ਰੋਜ਼ਾਨਾ ਇਹ ਬੇਇਨਸਾਫੀ ਜਿਹੜੀ ਅੱਜ ਤੱਕ ਅਸੀਂ ਭੁਗਤ ਰਹੇ ਹਾਂ ਤੇ ਸਾਡੇ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ, ਜਿਹੜੀ ਸਿਆਸੀ ਪਾਰਟੀਆਂ ਜਿਹੜੀਆਂ, ਤੇ ਉਹ ਦਿੱਲੀ ਦੇ ਵਿੱਚ ਜਾ ਕੇ ਕਦੇ ਵੀ ਉਹ ਸਿੱਖਾਂ ਦੀ ਗੱਲ ਨਹੀਂ ਕਰਦੀਆਂ।
ਉਹ ਦੇਖੋ ਕਿੱਥੇ ਜਾ ਕੇ ਗੇਰਿਆ ਆ। ਉੱਤੋਂ ਡਰੋਨ ਸੀਗਾ, ਡਰੋਨ ਨੇ ਜਿੱਥੇ ਭੀੜ ਖੜੀ ਹੈ ਉੱਧਰ ਕਮਾਲ ਆ, ਜਿੱਥੇ ਭੀੜ ਖੜੀ ਹੈ ਡਰੋਨ ਤੋਂ ਅਥਰੂ ਗੈਸ ਪਿੱਛੇ ਸੁੱਟੀ ਗਈ ਹੈ। ਲਗਾਤਾਰ ਕਿੱਥੇ ਸੁੱਟੀ ਜਾ ਰਹੀ ਹੈ ਡਰੋਨ ਦੇ ਜ਼ਰੀਏ ਅਥਰੂ ਗੈਸ, ਮਤਲਬ ਬਹੁਤ ਪਰੇ ਆ ਕੇ 500 ਹਜ਼ਾਰ ਮੀਟਰ ਪਰੇ ਆ ਕੇ ਡਰੋਨ ਦੇ ਨਾਲ ਅਥਰੂ ਗੈਸ ਸੁੱਟੀ ਜਾ ਰਹੀ ਹੈ। ਤੇ ਹੁਣ ਜੇਕਰ ਕਿਸੇ ਨੌਜਵਾਨ ਨੇ ਪੱਥਰ ਚੱਕ ਕੇ ਆ ਡਰੋਨ ਥੱਲੇ ਭੁੰਜੇ ਸੁੱਟਤਾ ਤੇ ਇਹਨਾਂ ਨੇ ਕਹਿਣਾ ਗੋਲੀਆਂ ਮਾਰ ਕੇ ਥੱਲੇ ਸੁੱਟਤਾ ਡਰੋਨ। ਤੁਸੀਂ ਦੇਖ ਸਕਦੇ ਹੋ ਕਿ ਕੀ ਕਰ ਰਹੇ ਆ ਯਾਰ, ਡਰੋਨ ਤੋਂ ਅਥਰੂ ਗੈਸ ਸੁੱਟੀ ਜਾ ਰਹੀ ਹੈ ਲਗਾਤਾਰ ਥੱਲੇ। ਕੀ ਕਹੋਗੇ, ਆ ਡਰੋਨ ਜਿੱਦਾਂ ਅਥਰੂ ਗੈਸ ਸੁੱਟਦਾ ਹੋਇਆ ਜਾ ਰਿਹਾ ਆ, ਇਹਨੂੰ ਕੀ ਕਹੋਗੇ ਤੁਸੀਂ?
ਇਹ ਧੱਕੇਸ਼ਾਹੀ ਹੈ ਨਰਿੰਦਰ ਮੋਦੀ ਦੇ। 24 ਦੇ ਵਿੱਚ ਦੱਸਣਗੇ ਲੋਕ, ਇਹ 24 ਦੇ ਵਿੱਚ ਪੰਜਾਬ ਦੇ ਵਿੱਚ ਸਫਾਇਆ ਕਰਨਗੇ ਲੋਕ, ਉਦੋਂ ਦੱਸਣਗੇ ਇਹਨਾਂ ਨੂੰ ਜਿਹੜੇ ਹੁਣ ਸਮਝੌਤੇ ਕਰਦਾ ਫਿਰਦਾ ਨਾ ਪੰਜਾਬ ਦੇ ਵਿੱਚ, ਤੇ ਫੇਰ ਲੋਕ ਦੱਸਣਗੇ ਵੀ ਕੀ ਕਰਨਾ ਹੈ। ਤੇ ਅੱਜ ਤਾਂ ਜੇ ਇਹ ਇੱਥੇ ਕਰ ਲੂਗਾ, ਅੱਜ ਤਾਂ ਇਹਨਾਂ ਕੋਲੇ ਸਾਰਾ ਸਿਸਟਮ ਹੈਗਾ, ਫੌਜ ਹੈਗੀ ਹੈ, ਪੁਲਿਸ ਹੈਗੀ ਹੈ, ਸਾਰਾ ਤੰਤਰ ਇਹਨਾਂ ਕੋਲੇ ਹੈ, ਪਰ ਇਹ ਲੋਕਤੰਤਰ ਨਹੀਂ ਇਹਨੂੰ ਕਹਿ ਸਕਦੇ। ਲੋਕਾਂ ਦੇ ਉੱਤੇ ਜਿਹੜੇ ਲੋਕਾਂ ਦੀ ਰਾਖੀ ਕਰਨੀ ਹੈ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਚੁਣਿਆ, ਸਰਕਾਰ ਬਣਾਈ ਹੈ, ਅੱਜ ਉਹਨਾਂ ਲੋਕਾਂ ਦੀਆਂ ਮੰਗਾਂ ਵੱਲ ਤਾਂ ਧਿਆਨ ਨਹੀਂ, ਪਰ ਉਹਨਾਂ ਦੀ ਆਵਾਜ਼ ਦਬਾਉਣ ਵੱਲ ਸਾਰਾ ਸਿਸਟਮ ਨੂੰ ਲਾਇਆ ਹੋਇਆ ਵੀ ਇਹਨਾਂ ਦੀ ਆਵਾਜ਼ ਕਿਸੇ ਹਿਸਾਬ ਨਾਲ ਚੁੱਕਣ ਜੋਗੇ ਨਾ ਰਹਿਣ। ਜਿਵੇਂ ਯੂਪੀ ਦੇ ਵਿੱਚ ਹੈ, ਲੋਕ ਉੱਥੇ ਘਸਿਆਰੇ ਬਣੇ ਹੋਏ ਆ, ਕਿਸੇ ਨੂੰ ਆਵਾਜ਼ ਨਹੀਂ ਉਠਾਉਣ ਦਿੰਦੇ ਨਾ ਬਿਹਾਰ ਦੇ ਵਿੱਚ। ਇਸੇ ਤਰ੍ਹਾਂ ਪੰਜਾਬ ਨੂੰ ਵੀ ਇਹ ਨੱਪਣਾ ਚਾਹੁੰਦੇ ਵੀ ਇਹਨਾਂ ਦੀ ਆਵਾਜ਼ ਵੀ ਅਸੀਂ ਜਿਹੜੀ ਹੈ ਇਹ ਬੁਲੰਦ ਕਰਦੇ ਆ ਮਾੜੀ ਮੋਟੀ, ਉਹ ਵੀ ਇਹਨਾਂ ਦੀ ਆਵਾਜ਼ ਜਿਹੜੀ ਅਸੀਂ ਬੰਦ ਕਰ ਦਈਏ ਵੀ ਇਹ ਸਿਰ ਚੁੱਕਣ ਜੋਗੇ ਨਾ ਰਹਿਣ। ਪਰ ਇਹ ਕੌਮ, ਇਹ ਸਾਡੇ ਗੁਰੂਆਂ ਪੀਰਾਂ ਨੇ ਵੀ ਬਾਬਰ ਨੂੰ ਜਾਬਰ ਆਖਿਆ ਸੀ ਜਦੋਂ ਬਘਿਆੜ ਬਣ ਗਏ ਸੀ ਰਾਜੇ ਬਾਬਰ ਦੇ, ਤੇ ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਲਲਕਾਰਿਆ ਸੀ, ਬਾਬਰ ਤੂੰ ਜਾਬਰ ਹੈ, ਮਨੁੱਖਤਾ ਤੇ ਜ਼ਬਰ ਜ਼ੁਲਮ ਕਰਦਾ ਹੈ। ਉਹਦੇ ਰਾਜ ਭਾਗ ਨਹੀਂ ਰਹੇ, ਅਬਦਾਲੀ ਵਰਗਿਆਂ ਦੇ ਨਹੀਂ ਰਹੇ, ਇੱਥੇ ਮੱਸਾ ਰੰਗੜ ਵਰਗਿਆਂ ਦੇ ਨਹੀਂ ਰਹੇ। ਜਿੰਨਾ ਇਹ ਜ਼ਬਰ ਜ਼ੁਲਮ ਕਰੂਗਾ, ਓਨਾ ਹੀ ਲੋਕ ਉੱਠ ਕੇ ਆਪਣੀ ਆਵਾਜ਼ ਬੁਲੰਦ ਕਰਨਗੇ। ਫੇਰ ਕਹਿੰਦੇ ਵੀ ਇਹ ਵੱਖਰੇ ਰਾਜ ਦੀ ਗੱਲ ਕਰਦੇ ਆ, ਕਿਉਂ ਨਾ ਕਰਗੇ? ਜਦੋਂ ਸਾਡੇ ਨਾਲ ਇੱਥੇ ਬੇਇਨਸਾਫੀ ਹੁੰਦੀ ਹੈ, ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਤੇ ਫੇਰ ਅਸੀਂ ਜਦੋਂ ਗੱਲ ਕਰਦੇ ਆਂ, ਫੇਰ ਸਾਨੂੰ ਦੇਸ਼ ਧਰੋਹੀ, ਅੱਤਵਾਦੀ, ਵੱਖਵਾਦੀ ਸਾਡੇ ਤੇ ਲੇਬਲ ਲਾਏ ਜਾਂਦੇ ਆ। ਅੱਜ ਵਿਦੇਸ਼ਾਂ ਦੇ ਵਿੱਚ ਸਾਡੀ ਉੱਥੇ ਆਵਾਜ਼ ਸਾਡੇ ਲੋਕ ਬੁਲੰਦ ਕਰਦੇ ਆ, ਉਹਨਾਂ ਨੂੰ ਕਰਨੀ ਵੀ ਚਾਹੀਦੀ ਹੈ। ਆਹ ਸਾਰਾ ਜਿਹੜਾ ਜ਼ਬਰ ਹੋ ਰਿਹਾ ਵਿਦੇਸ਼ਾਂ ਦੀ ਧਰਤੀ ਤੇ ਜਿੰਨੇ ਬੈਠੇ ਆ ਜਾਂ ਮੀਡੀਆ ਵਾਲੇ ਆ, ਸਾਰਿਆਂ ਨੂੰ ਵਿਖਾਉਣੀ ਚਾਹੀਦੀ ਹੈ ਵੀ ਪੰਜਾਬ ਦੇ ਵਿੱਚ ਸਾਡੇ ਨਾਲ ਕਿਹੋ ਜਿਹਾ ਵਤੀਰਾ ਹੋ ਰਿਹਾ।
ਬਿਲਕੁਲ, ਕੈਸਾ ਵਤੀਰਾ ਹੋ ਰਿਹਾ। ਨੌਜਵਾਨ ਵੀ ਹੱਥ 'ਚ ਡਾਂਗ ਫੜੀ ਖੜਾ ਹੈ। ਤੂੰ ਕੀ ਕਹਿਣਾ ਚਾਹੁੰਦੇ ਹੋ ਭਰਾ?
ਅਸੀਂ ਕੀ ਕਹਿਣਾ ਜੀ, ਸ਼ਾਂਤਮਈ ਲੰਘਾ ਦੇਣਗੇ, ਠੀਕ ਹੈ।
ਜੇ ਨਹੀਂ ਲੰਘਣ ਦਿੱਤਾ ਫੇਰ?
ਨਹੀਂ ਤਾਂ ਨਹੀਂ ਲੰਘਣ ਤਾਂ ਬਾਈ ਤੋੜਾਂਗੇ ਫਿਰ, ਹੋਰ ਕੀ ਕਰਾਂਗੇ।
ਨਹੀਂ ਲੰਘਣ ਦਿੱਤਾ ਤੋੜਾਂਗੇ। ਤਾਂ ਪਹਿਲਾਂ ਵੀ ਮੈਂ ਗੱਲ ਕਰਵਾਈ ਆ ਵੀ ਉਹ ਤੋੜਨਗੇ ਹੀ ਤੋੜਨਗੇ, ਕਹਿੰਦੇ ਜੇ ਨਹੀਂ ਲੰਘਣ ਦਿੱਤਾ। ਪਰ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਆਗੂਆਂ ਦੀ ਹਿਮਾਇਤ ਜ਼ਰੂਰੀ ਹੈ। ਹਿਮਾਇਤ ਦੇ ਵਿੱਚ ਤਾਂ ਖੈਰ ਹੈ ਨੇ, ਉਹਨਾਂ ਦਾ ਡਿਸੀਜਨ ਕੀ ਹੈ ਉਹ ਦੇਖਣਾ ਬਾਕੀ ਹੋਏਗਾ ਵੀ ਕਿਸਾਨ ਆਗੂ ਕੀ ਡਿਸੀਜਨ ਲੈਂਦੇ ਨੇ। ਜੇ ਉਹ ਕਹਿੰਦੇ ਨੇ ਖਿੱਚਣਾ ਆ ਬੈਰੀਕੇਡ, ਖਿੱਚ ਕੇ ਲਾਂਭੇ ਕਰਨੇ ਆ, ਤਾਂ ਖਿੱਚ ਕੇ ਫਿਰ ਲਾਂਭੇ ਕੀਤੇ ਜਾਣਗੇ। ਸੋ ਆਹ ਹਾਲਾਤ ਨੇ ਸ਼ੰਭੂ ਬਾਰਡਰ ਦੇ, ਬੈਰੀਕੇਡਿੰਗ ਜਿਹੜੀ ਕੀਤੀ ਹੋਈ ਹੈ ਹਰ ਪਾਸੇ ਤੁਸੀਂ ਦੇਖ ਸਕਦੇ ਹੋ। ਨੌਜਵਾਨੀ ਤਤਪਰ ਹੈ ਵੀ ਸਾਨੂੰ ਇੱਕ ਵਾਰ ਆਰਡਰ ਕੀਤਾ ਜਾਵੇ ਤੇ ਅਸੀਂ ਫਿਰ ਦਿਖਾਈਏ ਆਪਣੀਆਂ ਬਾਹਾਂ ਦਾ ਜ਼ੋਰ। ਇੱਥੋਂ ਤੱਕ ਕਿ ਡਰੋਨ ਦੇ ਨਾਲ ਜਦੋਂ ਉੱਤੋਂ ਅਥਰੂ ਗੈਸ ਸੁੱਟੀ ਤਾਂ ਈਵਨ ਮੀਡੀਆ ਤੱਕ ਦੇ ਉੱਤੇ ਸੁੱਟੀ ਗਈ ਹੈ। ਤੇ ਬਾਪੂ ਗੁਰਚਰਨ ਸਿੰਘ ਵੀ ਅੱਗੇ ਤੱਕ ਆ ਗਏ ਆ, ਉਹ ਵੀ ਉਹ ਪਿੱਛੇ ਖੜੇ ਮੀਡੀਆ ਨੂੰ ਬਾਈਟ ਦੇ ਰਹੇ ਨੇ। ਪਰ ਤੁਸੀਂ ਕੀ ਕਹੋਗੇ ਭਰਾ ਵੀ ਜੋ ਹੱਕ ਮੰਗ ਰਹੇ ਆ?
ਵੀਰੇ, ਹੱਕ ਦੀ ਗੱਲ ਨਹੀਂ ਯਾਰ, ਧੱਕਾ ਹੁੰਦਾ ਸਾਰਾ ਸਾਰਾ। ਇੱਕ ਇਨਸਾਨੀਅਤ ਆ, ਭਗਵੰਤ ਮਾਨ ਬੈਠਾ ਕਹੀ ਜਾਂਦਾ ਇਹੀ ਕਿਸਾਨਾਂ ਦੇ ਨਾਲ ਆ। ਹਰਿਆਣੇ ਦੇ ਡਰੋਨ ਆ ਕੇ ਯਾਰ ਪੰਜਾਬ 'ਚ ਅਥਰੂ ਗੈਸ ਦੇ ਗੋਲੇ ਸੁੱਟ ਕੇ ਉਹ ਪੂੰਛ ਫੜਦਾ ਯਾਰ। ਤੁਸੀਂ ਇੱਕ ਗੱਲ ਦਾ ਕਲੀਅਰ ਕਰਨ ਕਿ ਹਰਿਆਣਾ ਗਵਰਨਮੈਂਟ ਪੰਜਾਬ ਦੇ ਵਿੱਚ ਆ ਕੇ ਗੋਲੇ ਸੁੱਟ ਸਕਦੀ ਹੈ ਯਾਰ? ਜਾਂ ਤਾਂ ਗੱਲ ਕਰ ਪੰਜਾਬ ਦੇ ਕਿਸਾਨ ਹਰਿਆਣੇ 'ਚ ਚਲੇ ਗਏ, ਫਿਰ ਤਾਂ ਉਹਨਾਂ ਦਾ ਹੱਕ ਬਣਦਾ। ਐਵੇਂ ਤਾਂ ਕੱਲ੍ਹ ਨੂੰ ਪਾਕਿਸਤਾਨ ਆ ਕੇ ਗੋਲੇ ਸੁੱਟ ਜੂਗਾ ਯਾਰ, ਭਗਵੰਤ ਮਾਨ ਕੀ ਕਰਦਾ ਫਿਰ?
ਜੇ ਕੁੱਤੀ ਚੋਰਾਂ ਵਾਲੀ ਹੋਵੇ ਤਾਂ ਫੇਰ ਕੀ ਕਰੋਗੇ?
ਇਹ ਤਾਂ ਸਾਰੇ ਰਲ ਗਏ, ਇਹਦਾ ਮਤਲਬ ਸਾਨੂੰ ਗੁੰਮਰਾਹ ਹੀ ਕਰਦੀ ਹੈ ਆਮ ਆਦਮੀ ਪਾਰਟੀ ਵੀ। ਜੇ ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਹਰਿਆਣੇ ਦੇ ਆ ਕੇ ਅਥਰੂ ਗੈਸ ਦੇ ਗੋਲੇ ਸਿੱਟ ਹੀ ਨਹੀਂ ਸਕਦੇ ਯਾਰ। ਜੇ ਸਿੱਟਦੇ ਨੇ ਤਾਂ ਇਹਦਾ ਮਤਲਬ ਭਗਵੰਤ ਮਾਨ ਵੀ ਨਾਲ ਰਲਿਆ ਹੋਇਆ।
ਬਿਲਕੁਲ। ਮਾਨ ਸਾਹਿਬ, ਮਾਸਟਰ ਦੇ ਮੁੰਡੇ ਨੂੰ 92 91 ਐਮਐਲਏ ਦੇ ਕੇ ਬਣੇ ਤੁਸੀਂ ਸੀਐਮ ਬਣਾਇਆ ਸੀ ਬੜੇ ਭਰੋਸੇ ਦੇ ਨਾਲ, ਤੇ ਆਹ ਨੌਜਵਾਨਾਂ ਦੇ ਕੁਝ ਸਵਾਲ ਨੇ, ਉਹਨਾਂ ਦੇ ਜਵਾਬ ਦੇ ਦਿਓ ਵੀ ਕਿੱਦਾਂ ਮਤਲਬ ਉੱਥੋਂ 1000 1500 ਮੀਟਰ ਅੰਦਰ ਆ ਕੇ।
ਹਥਿਆਰ ਦੇਣ ਸਾਨੂੰ ਵੀ, ਹਥਿਆਰ ਦੇਣ ਪੰਜਾਬ ਵਾਲਿਆਂ ਨੂੰ, ਹਰਿਆਣੇ ਵਾਲੇ ਸਰਕਾਰ ਬਰਾਬਰ ਪੜ ਗਿਆ ਸੀ।
ਵੀਰ ਕਹਿੰਦਾ ਸਾਨੂੰ ਹਥਿਆਰ ਫੜਾਓ, ਅਸੀਂ ਬਰਾਬਰ ਕਰਦੇ ਇਹਨਾਂ ਨੂੰ ਹਰਿਆਣੇ ਵਾਲਿਆਂ ਨੂੰ। ਖੈਰ ਨਹੀਂ, ਅਸੀਂ ਹਮੇਸ਼ਾ ਜ਼ਬਰ ਦਾ ਸਾਹਮਣਾ ਸਬਰ ਨਾਲ ਕੀਤਾ ਹੈ, ਸਬਰ ਨਾਲ ਹੀ ਕਰਾਂਗੇ। ਇਹ ਤਾਂ ਭਾਲਦੇ ਆ ਵੀ ਅਸੀਂ ਇਹਨਾਂ ਦੇ ਨਾਲ ਮੱਥਾ ਉਦਾਂ ਲਾਈਏ ਜਿੱਦਾਂ ਇਹ ਚਾਹੁੰਦੇ ਆ। ਤੇ ਮੇਰਾ ਇੱਕ ਵੀਰ ਵੀ ਇੱਥੇ ਪਹੁੰਚਿਆ ਆ। ਹਾਂਜੀ, ਹਰਮਨ ਬਾਜਵਾ, ਕਿੱਦਾਂ ਦੇ ਲੱਗਿਆ ਬਾਰਡਰ ਦੇ ਉੱਤੇ ਆ ਕੇ ਤੇ ਜੋ welcome ਕਰ ਰਹੀ ਹੈ ਸਰਕਾਰ?
ਸਵਾਗਤ ਇਹਨਾਂ ਨੇ ਬਹੁਤ ਸੋਹਣਾ ਕੀਤਾ। ਘੱਟੋ ਘੱਟ 50-60 ਦੇ ਕਰੀਬ ਮੈਨੂੰ ਲੱਗਦਾ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਚਲਾਏ ਗਏ ਆ। ਤੇ ਹੁਣ ਵੀ ਡਰੋਨ ਦੇ ਥਰੂ ਤੁਸੀਂ ਦੇਖਿਆ ਕਿ ਅਥਰੂ ਗੈਸ ਦੇ ਗੋਲੇ ਜਿਹੜੇ ਲਗਾਤਾਰ ਆ ਰਹੇ ਆ। ਮਤਲਬ ਇਦਾਂ ਲੱਗਦਾ ਕਿ ਆਪਾਂ ਸ਼ਾਇਦ ਅਸੀਂ ਇੱਧਰਲੇ ਪਾਸੇ ਪਾਕਿਸਤਾਨ ਹੈ ਤੇ ਉੱਧਰ ਹਿੰਦੁਸਤਾਨ ਹੈ।
ਬਿਲਕੁਲ।
ਇਸ ਤਰੀਕੇ ਨਾਲ ਬਿਲਕੁਲ ਹੀ ਸਾਨੂੰ ਵੱਖ ਹੀ ਕਰ ਦਿੱਤਾ ਗਿਆ। ਤੁਸੀਂ ਦੇਖੋ ਕਿ ਜਿੱਡਾ ਪ੍ਰਬੰਧ ਇਹਨਾਂ ਨੇ ਇੱਥੇ ਕੀਤਾ, ਜਿੰਨੇ ਇਹਨਾਂ ਨੇ ਇੱਥੇ ਲੈਂਟਰ ਪਾਏ ਨੇ, ਐਡਾ ਤਗੜਾ ਪ੍ਰਬੰਧ ਪਿੱਛੇ ਹੀ ਪਾਕਿਸਤਾਨ ਬਾਰਡਰ ਤੇ ਹੋ ਕੇ ਆਏ, ਉੱਥੇ ਨਹੀਂ ਹੈਗਾ। ਤੇ ਮੈਨੂੰ ਲੱਗਦਾ ਕਿ ਸਰਕਾਰ ਆਪੇ ਹੀ ਵੱਖ ਹੀ ਕਰ ਦਿੱਤਾ ਸਾਨੂੰ।
ਬਿਲਕੁਲ। ਵਾਕਈ ਕਰ ਦਿੱਤਾ, ਮਤਲਬ ਉਹੀ ਲੱਗਦਾ ਵੀ ਸਰਹੱਦਾਂ ਖਿੱਚ ਦਿੱਤੀਆਂ ਗਈਆਂ ਆ, ਜਿੱਦਾਂ 2020 21 ਦੇ ਵਿੱਚ ਸਰਹੱਦਾਂ ਖਿੱਚਦੇ ਕੰਡੇ ਵਾਲੀਆਂ ਤਾਰਾਂ ਲਾ ਦਿੱਤੀਆਂ ਸੀ, ਮਤਲਬ ਕੰਕਰੀਟ ਭਰ ਦਿੱਤਾ ਗਿਆ ਸੀਗਾ, ਦਿੱਲੀ ਅਲੱਗ ਤੇ ਪੰਜਾਬ ਹਰਿਆਣਾ ਅਲੱਗ ਕਰ ਦਿੱਤਾ ਗਿਆ ਸੀ, ਉੱਦਾਂ ਅੱਜ ਇਹ ਬਾਰਡਰ ਅਲੱਗ ਕਰ ਦਿੱਤਾ। ਫਿਰ ਕਰ ਦੋ ਨਾ, ਫਿਰ ਕਰ ਦੋ ਅਲੱਗ, ਫਿਰ ਉਹ ਵੀ ਕਰਦੇ ਹੋਏ ਜਾਨ ਨਿਕਲਦੀ ਆ।
ਸੋ ਦੇਖਦੇ ਆ ਕੀ ਬਣਦਾ, ਕੀ ਨਹੀਂ ਬਣਦਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਤਾਂ ਸਰਕਾਰਾਂ ਨੂੰ ਇਹਦੇ ਖਾਮਿਆਜ਼ੇ ਤਾਂ ਭੁਗਤਣੇ ਹੀ ਪੈਣੇ ਆ। ਆਹ ਨੌਜਵਾਨੀ ਜਿਹੜੀ ਆਪ ਮੁਹਾਰੇ ਚੜ੍ਹ ਕੇ ਆਈ ਹੈ, ਇਹ ਇੱਦਾਂ ਨਹੀਂ ਵਾਪਸ ਜਾਣ ਲੱਗੀ ਅਥਰੂ ਗੈਸ ਦੇ ਗੋਲੇ ਸੁੱਟਣ ਨਾਲ। ਨੇਜੇ 'ਚ ਟੰਗੀ ਫਿਰਦੇ ਨੇ ਅਥਰੂ ਗੈਸ ਦੇ ਗੋਲੇ ਤੁਹਾਡੇ ਨੌਜਵਾਨ, ਆਓ ਸਾਹਮਣੇ, ਠੀਕ ਹੈ, ਮਾਰ ਕੇ ਉਹਦਾ ਦਿਖਾ ਦੇ ਜ਼ੂਮ ਕਰਕੇ, ਨੇਜੇ ਤੇ ਟੰਗਿਆ ਆਇਆ ਨੌਜਵਾਨ ਨੇ। ਸੋ ਇਹ ਚੀਜ਼ਾਂ ਤੁਹਾਨੂੰ ਆਪ ਸਮਝ ਆਣੀਆਂ ਚਾਹੀਦੀਆਂ ਨੇ ਵੀ ਕੀ ਕਰਦੇ ਹੋ ਤੁਸੀਂ ਤੇ ਕੀ ਨਹੀਂ ਕਰਦੇ। ਖੈਰ, ਬਣੇ ਰਹੋ ਸਾਡੇ ਨਾਲ। ਮੈਨੂੰ ਅੱਜ ਜਾਣਾ ਵੀ ਪੈ ਗਿਆ ਤੇ ਅੱਗੇ ਦੀ ਅਪਡੇਟ ਆ ਮੇਰਾ ਵੀਰ ਕਰੂਗਾ ਹਰਮਨ, ਤੇ ਉਹ ਫਿਰ ਸ਼ਾਮ ਦਾ ਜੋ ਵੀ ਹੋਗੀ ਭੇਜਾਂਗੇ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ। ਤੇ।
ਤੇ ਹੁਣ ਫਿਲਹਾਲ ਵਾਸਤੇ ਸਾਨੂੰ ਥੋੜਾ ਜਿਹਾ ਸਾਹ ਲੈਣ ਦਿਓ।